ਨਵਚੇਤਨਾ ਜਿਹੜੀ ਅਸੀਂ ਚਾਈਲਡ ਵੈਲਫੇਅਰ ਕਮੇਟੀ ਆ, ਚਾਈਲਡ ਵੈਲਫੇਅਰ ਲਈ ਤੇ ਸੋਸ਼ਲ ਅਵੇਅਰਨੈਸ ਲਈ ਕੰਮ ਕਰ ਰਹੇ ਹਾਂ। ਤੇ ਦੋ ਹਜ਼ਾਰ ਬਾਰਾਂ ਤੋਂ ਸਾਡੀ ਵਰਕਿੰਗ ਚੱਲਦੀ ਪਈ ਆ ਤੇ ਹਰ ਸਾਲ ਦਸੰਬਰ ਦੇ ਵਿੱਚ ਅਸੀਂ ਇਹਦੀ ਜਿਹੜੀ ਵਰਕਿੰਗ ਬਾਡੀਜ਼ ਨੇ, ਉਹ ਅਸੀਂ ਰੀਨਿਊ ਕਰਦੇ ਹਾਂ, ਤਾਂ ਜੋ ਇੱਕ ਸਟੈਗਨੇਸ਼ਨ ਨਾ ਆਵੇ, ਹਰ ਇੱਕ ਨਵੇਂ ਮੈਂਬਰ ਨੂੰ ਵੀ ਉਹਦੀ ਇੱਕ ਜਿਹੜੀ ਬਣਦੀ ਹੈ, ਉਹਨੂੰ ਅਸੀਂ ਰਿਸਪੈਕਟ ਦੇ ਸਕੀਏ। ਤੇ ਇਸ ਲਈ ਜਿਹੜਾ ਅੱਜ ਅਸੀਂ ਸਰਕਟ ਹਾਊਸ ਵਿੱਚ ਮੀਟਿੰਗ ਕਰਕੇ ਐਨੂਅਲ ਮੀਟਿੰਗ ਕੀਤੀ ਆ, ਇਹਦੇ 'ਚ ਨਵਚੇਤਨਾ ਦੇ ਛੇ ਵਿੰਗ ਨੇ। ਛੇ ਵਿੰਗ ਦੀਆਂ ਜਿਹੜੀਆਂ ਵਰਕਿੰਗ ਕਮੇਟੀਆਂ ਨੇ, ਅਸੀਂ ਅੱਜ ਰੀ ਜਿਹੜੀ ਕੰਸਟਰਕਟ ਕੀਤੀਆਂ ਨੇ। ਤੇ ਮੇਨ ਮਕਸਦ ਸਾਡਾ ਇਹ ਹੁੰਦਾ ਵੀ ਜਿਹੜੇ ਵੱਧ ਤੋਂ ਵੱਧ ਬੱਚੇ, ਕੋਈ ਗਰਲਸ ਨੇ ਜਾਂ ਕੋਈ ਅਵੇਅਰਨੈਸ ਦੇ ਅਸੀਂ ਕੋਈ ਇਵੈਂਟਸ ਕਰਦੇ ਨੇ, ਉਹਨਾਂ ਦੀ ਅਸੀਂ ਦੋ ਹਜ਼ਾਰ ਛੱਬੀ ਦੀ ਅੱਜ ਪਲੈਨਿੰਗ ਵੀ ਕੀਤੀ ਆ। ਤੇ ਕੁਝ ਬੱਚੇ ਜੋ ਸਾਡੇ ਅਡਾਪਟ ਕੀਤੀਆਂ ਹੋਈਆਂ ਨੇ ਲੜਕੀਆਂ, ਉਹਨਾਂ ਨੂੰ ਅਸੀਂ ਸਟੇਸ਼ਨਰੀ ਤੇ ਵੂਲਨ ਸਟੱਫਸ ਦੇ ਕੇ ਅਸੀਂ ਅੱਜ ਆਨਰ ਵੀ ਕੀਤਾ। ਤੇ ਨਵਚੇਤਨਾ ਜਿਹੜੀ ਮੇਨ ਬਾਡੀ ਆ, ਉਹਦੇ ਵਿੱਚ ਸਾਡੇ ਜਿਹੜੇ ਚੇਅਰਪਰਸਨ ਨੇ ਸਰਦਾਰ ਪਰਮਜੀਤ ਸਿੰਘ ਪਨੇਸਰ, ਅਸੀਂ ਨਿਯੁਕਤ ਕੀਤੇ ਨੇ, ਤੇ ਜਨਰਲ ਸਕੱਤਰ ਸੁਰਿੰਦਰ ਸਿੰਘ ਕੰਗ, ਤੇ ਜਿਹੜੇ ਨਾਲ ਨੇ ਸਾਡੇ ਕੋਲ ਅਹ, ਕੀਰਤੀ ਸ਼ਰਮਾ ਜੀ ਪ੍ਰਿੰਸੀਪਲ ਨੇ। ਤੇ ਇਸੇ ਤਰ੍ਹਾਂ ਜਿਹੜੀ ਸਾਡੇ ਵੂਮਨ ਫਰੰਟ ਆ, ਉਹਦੇ ਅਸੀਂ ਚੇਅਰਪਰਸਨ ਕੀਰਤੀ ਤੇ ਸ਼ਰਮਾ ਜੀ, ਪਲਵੀ ਗਰਗ ਪ੍ਰੈਜ਼ੀਡੈਂਟ, ਜਨਰਲ ਸੈਕਟਰੀ ਗੁਰਬਖਸ਼ ਕੌਰ ਤੇ ਰਮਨ ਚੰਡੋਕ। ਇਸੇ ਤਰ੍ਹਾਂ ਆਰਟਿਸਟ ਵਿੰਗ ਦੇ ਤੇ ਯੂਨੀਅਨ ਵਿੰਗ ਦੇ ਤੇ ਯੂਥ ਵਿੰਗ ਦੇ, ਇਸੇ ਤਰ੍ਹਾਂ ਸਾਰੇ ਅਸੀਂ ਡੈਜਿਗਨੇਸ਼ਨ ਅਸੀਂ ਅਲਾਟ ਕੀਤੀਆਂ। ਮਕਸਦ ਇਹੀ ਆ ਵੀ ਸਾਰੀਆਂ ਕਮੇਟੀ ਇੱਕ ਪਲੇਟਫਾਰਮ ਤੇ ਸੋਸ਼ਲ ਅਵੇਅਰਨੈਸ ਤੇ ਚਾਈਲਡ ਵੈਲਫੇਅਰ ਦਾ ਕੰਮ ਕਰ ਰਹੀਆਂ। ਤੇ ਜਿਵੇਂ ਅਸੀਂ ਅੱਗੇ ਕਰਦੇ ਹਾਂ, ਆਉਣ ਵਾਲੇ ਟਾਈਮ 'ਚ ਇਹਨੂੰ ਅਸੀਂ ਹੋਰ ਵੀ ਤੇਜ਼ ਕਰਕੇ
ਕੈਲੰਡਰ ਵੀ ਅੱਜ ਕੀਤਾ ਗਿਆ ਜੀ।
ਉਹ ਬਾਅਦ ਉਹ ਸੈਪਰੇਟ ਕਰਦੇ ਸੰਦੇਸ਼ ਦਿੱਤਾ ਗਿਆ। ਤੇ ਨਵਚੇਤਨਾ ਦੇ ਜਿਹੜੇ ਆਰਟਿਸਟ ਵਿੰਗ ਦੇ ਆਰਟਿਸਟ ਨੇ, ਅਮਰ ਸਿੰਘ ਜੀ ਨੇ, ਮਨਦੀਪ ਕੌਰ ਨੇ ਤੇ ਦਵਿੰਦਰ ਕੌਰ, ਇਹਨਾਂ ਦੀਆਂ ਜਿਹੜੀਆਂ ਪੇਂਟਿੰਗ ਨੇ ਇਸ ਕੈਲੰਡਰ ਦੇ ਵਿੱਚ ਲਗਾਈਆਂ ਗਈਆਂ ਨੇ। ਤੇ ਨਵਚੇਤਨਾ ਵੱਲੋਂ ਇਹਦੇ ਜਿਹੜੇ ਦਸ ਹਜ਼ਾਰ ਪ੍ਰਿੰਟਸ ਜਿਹੜੀਆਂ ਜਨਤਕ ਥਾਵਾਂ ਦੇ ਉੱਪਰ, ਜਿਵੇਂ ਕੋਈ ਸਰਕਾਰੀ ਦਫ਼ਤਰ ਹੋ ਗਏ, ਸਕੂਲ ਹੋ ਗਏ, ਅ, ਕੋਈ ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ ਹੋ ਗਏ, ਐਸੀਆਂ ਜਨਤਕ ਥਾਵਾਂ ਦੇ ਉੱਤੇ ਅਸੀਂ ਪ੍ਰਿੰਟ ਕਰਕੇ ਲਗਾਵਾਂਗੇ, ਤਾਂ ਜੋ ਆਮ ਜਨਤਾ ਨੂੰ ਇਹ ਜਿਹੜੀਆਂ ਬੁਰਾਈਆਂ ਤੋਂ ਅਸੀਂ ਜਾਗਰੂਕ ਕਰੀਏ। ਤੇ ਇਹਦੇ ਨਾਲ ਨਾਲ ਸਾਡੇ ਵੱਲੋਂ ਲਗਾਤਾਰ ਇਹਦੇ ਤੇ ਅਵੇਅਰਨੈਸ ਕੈਂਪੇਨਸ ਵੀ ਚੱਲਦੀਆਂ ਨੇ, ਅ, ਜਿਹੜੇ ਡਰਾਇੰਗ ਆਰਟ ਕੰਪੀਟੀਸ਼ਨ ਵੀ ਅਸੀਂ ਕਰਾਉਂਦੇ ਹਾਂ ਤੇ ਬੱਚਿਆਂ ਨੂੰ ਜਿਹੜਾ ਗਰਲਜ਼ ਐਜੂਕੇਸ਼ਨ ਦੇ ਉੱਤੇ ਵੀ ਅਸੀਂ ਪ੍ਰਮੋਟ ਕਰਦੇ ਹਾਂ ਤੇ ਉਹਨਾਂ ਦੀ ਗਰਲਜ਼ ਦੀ ਜਿਹੜੀ ਐਜੂਕੇਸ਼ਨ ਤੇ ਹੈਲਥ ਦੀ ਜ਼ਿੰਮੇਵਾਰੀ ਲੈ ਕੇ ਉਹਨਾਂ ਨੂੰ ਫ੍ਰੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਤੇ ਨਵਚੇਤਨਾ ਦੀ ਮੈਂ ਟੀਮ ਨੂੰ ਵਧਾਈ ਦਊਂਗਾ ਵੀ ਜਿਹੜਾ ਅੱਜ ਅਸੀਂ ਸਾਲਾਨਾ ਐਨੂਅਲ ਕੈਲੰਡਰ ਰਿਲੀਜ਼ ਕੀਤਾ, ਤੇ ਇਸੇ ਤਰ੍ਹਾਂ ਨਵਚੇਤਨਾ ਇਹ ਜਿਹੜੇ ਕੰਮ ਨੇ ਉਹ ਕਰਦੇ ਰਹੇ। Thank you.
ਹਾਂਜੀ।
ਮੈਂ ਪਰਮਜੀਤ ਪਨੇਸਰ, ਚੇਅਰਮੈਨ, ਨਵਚੇਤਨਾ ਬਾਲ ਭਲਾਈ ਕਮੇਟੀ। ਅਸੀਂ ਹਰ ਸਾਲ ਦਸੰਬਰ ਮਹੀਨੇ ਵਿੱਚ ਨਵੇਂ ਸਾਲ ਦਾ ਕੈਲੰਡਰ ਆ ਜਿਹੜਾ ਉਹ ਰਿਲੀਜ਼ ਕਰਦੇ ਹਾਂ। ਸਾਡੇ ਕੋਲੇ ਵੀਹ ਬੱਚੇ ਆ ਜਿਹੜੇ, ਜਿਨ੍ਹਾਂ ਦੇ ਵਿੱਚ ਉੱਨੀ ਲੜਕੀਆਂ ਤੇ ਇੱਕ ਲੜਕਾ, ਉਹ ਅਡਾਪਟ ਕੀਤੇ ਹੋਏ ਆ। ਜਿਨ੍ਹਾਂ ਦੇ ਪੇਰੈਂਟਸ ਹੈ, ਜਿਹੜੇ ਪੇਰੈਂਟਸ ਲੈਸ ਬੱਚੇ ਆ, ਉਹ ਪੜ੍ਹਨ ਬੰਨੀਓ ਕਈ ਵਾਰ ਇਸ ਤਰ੍ਹਾਂ ਰਹਿ ਜਾਂਦੇ ਆ ਵੀ ਉਹਨਾਂ ਦੀ ਜਿਹੜੀ ਮਾਇਕ ਹਾਲਤ ਆ ਉਹ ਵਧੀਆ ਨਹੀਂ ਹੁੰਦੀ। ਅਸੀਂ ਉਹਨਾਂ ਨੂੰ ਸਾਰੀ ਉਹਨਾਂ ਦੀ ਫੀਸ, ਉਹਨਾਂ ਦੀ ਵਰਦੀ, ਉਹਨਾਂ ਦੀਆਂ ਕਾਪੀਆਂ ਕਿਤਾਬਾਂ, ਉਹਨਾਂ ਦਾ ਜੋ ਕੋਈ ਹੋਰ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਦੀ ਲੋੜ ਹੋਵੇ, ਉਹ ਵੀ ਜਿਹੜੀ ਆ ਪ੍ਰਦਾਨ ਕਰਦੇ ਆ। ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਵੀ ਉਹ ਬੱਚੇ ਲਗਭਗ ਨੱਬੇ ਪਚਾਨਵੇਂ ਪਰਸੈਂਟ ਨੰਬਰ ਜਿਹੜੇ ਆ ਉਹ ਲੈ ਕੇ ਪਾਸ ਹੋ ਰਹੇ। ਸੋ ਇਹ ਸਾਡਾ ਜਿਹੜਾ ਉਪਰਾਲਾ, ਅਸੀਂ ਯਤਨ ਕਰਦੇ ਹਾਂ ਵੀ ਹੋਰ ਵੀ ਬੱਚੇ ਸਾਡੇ ਕੋਲੇ ਜਿਨ੍ਹਾਂ ਦੇ ਪੇਰੈਂਟਸ ਹੈ ਨਹੀਂ ਆਉਣ ਤੇ ਅਸੀਂ ਉਹਨਾਂ ਨੂੰ ਜਿਹੜਾ ਅਡਾਪਟ ਕਰੀਏ। ਇਸ ਵਾਸਤੇ ਸਾਨੂੰ ਕਦੇ ਮਾਇਕ ਜਿਹੜੀ ਆ ਉਹ ਸਹਾਇਤਾ ਦੀ ਲੋੜ ਨਹੀਂ ਪਈ, ਕਿਉਂਕਿ ਸਾਡੇ ਜਿੰਨੇ ਮੈਂਬਰ ਆ ਉਹ ਆਪਣੇ ਆਪ ਹੀ ਜਿਹੜੇ ਆ ਉਹ ਡੋਨੇਟ ਕਰਦੇ ਆ। ਤੇ ਅਸੀਂ ਆਸ ਕਰਦੇ ਹਾਂ ਵੀ ਸਾਨੂੰ ਹੋਰ ਜਿਹੜੇ ਬੱਚੇ ਆ ਉਹ ਇਸ ਤਰ੍ਹਾਂ ਦੇ ਜਿਹੜੇ ਮਿਲਣ ਤੇ ਤਾਂ ਕਿ ਅਸੀਂ ਇਹ ਜਿਹੜੀ ਸਮਾਜ ਸੇਵਾ ਅੱਗੇ ਤੋਂ ਅੱਗੇ ਹੋਰ ਵੀ ਕਰ।
ਕਿੰਨੇ ਮੈਂਬਰ ਸੀਗੇ ਜਿਹੜੇ ਇਕੱਠੇ ਹੋਏ ਸੀ?
ਸਾਡੇ ਮੈਂਬਰ ਸਾਡੇ ਮੈਂਬਰ ਲਗਭਗ ਡੇਢ ਸੌ ਤੋਂ ਉੱਤੇ ਸਾਡੇ ਕੋਲ ਮੈਂਬਰ ਹੋਏ ਆ, ਜਿਨ੍ਹਾਂ ਵਿੱਚ ਡਾਕਟਰ ਹੈ, ਪ੍ਰਿੰਸੀਪਲ ਆ, ਬਹੁਤ ਹੋਰ ਸਮਾਜ ਸੇਵੀ ਆ, ਕੁਛ ਹੋਰ ਦੇਸ਼ਾਂ ਤੋਂ ਵੀ ਸਾਡੇ ਜਿਹੜੇ ਬੱਚੇ ਆ ਉਹ ਸਾਡੇ ਜਿਹੜੇ ਬੰਦੇ ਆ ਉਹ ਆਏ ਹੋਏ ਆ ਸਾਡੇ ਕੋਲੇ। ਅਸੀਂ ਸਾਲ ਦੇ ਵਿੱਚ ਇੱਕ ਵਾਰ ਪੇਂਟਿੰਗ ਕੰਪੀਟੀਸ਼ਨ ਵੀ ਕਰਦੇ ਹਾਂ ਔਰ ਉਹਦੇ ਵਿੱਚ ਜਿਹੜੇ ਆ ਫਸਟ, ਸੈਕੰਡ, ਥਰਡ ਕੱਢਦੇ ਹਾਂ ਅਸੀਂ, ਉਹਨਾਂ ਨੂੰ ਸਾਈਕਲ ਵਗੈਰਾ ਜਾਂ ਹੋਰ ਜਿਹੜੀ ਮਾਇਕ ਸਹਾਇਤਾ ਉਹ ਅਸੀਂ ਦਿੰਦੇ ਹਾਂ, ਤਾਂ ਕਿ ਬੱਚੇ ਆ ਜਿਹੜੇ ਉਹ ਵੱਧ ਤੋਂ ਵੱਧ ਉਤਸ਼ਾਹਿਤ ਹੋ ਕੇ ਇਧਰਲੇ ਪਾਸੇ ਜਿਹੜਾ ਕੰਮ ਕਰਨ। ਬਹੁਤ ਬਹੁਤ ਧੰਨਵਾਦ।